ਮਾਤਾ ਚਿੰਤਪੁਰਨੀ ਦੇ ਨਰਾਤਿਆਂ ਦੌਰਾਨ ਅੱਜ ਲਾਸਟ ਦਿਨ ਇੱਕ ਚੌਹਾਲ ਦੇ ਵਿੱਚ ਹਾਦਸਾ ਹੋਇਆ ਹੈ। ਹਾਦਸਾ ਇਹ ਹੈ ਕਿ ਇੱਕ ਟਰੱਕ ਜਿਹੜਾ ਹੈ ਡਰਾਈਵਰ ਵੱਲੋਂ ਬੇਕਾਬੂ ਹੋ ਕੇ ਖੱਡ ਦੇ ਵਿੱਚ ਡਿੱਗ ਪਿਆ ਹੈ। ਪਹਿਲੀ ਚੜ੍ਹਾਈ ਜਿਹੜੀ ਚੌਹਾਲ ਦੀ ਹੈ, ਇਹ ਘਟਨਾ ਉੱਥੇ ਦੀ ਹੈ। ਤੁਹਾਨੂੰ ਤਸਵੀਰਾਂ ਮੈਂ ਦਿਖਾ ਰਿਹਾ ਹਾਂ। ਇਹ ਲਾਈਵ ਤਸਵੀਰਾਂ ਰਾਤ 10:30 ਵਜੇ ਦੀਆਂ ਤੁਸੀਂ ਦੇਖ ਰਹੇ ਹੋ ਔਰ ਇਹ ਡਰਾਈਵਰ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਲੋਕਾਂ ਵੱਲੋਂ ਇਹ ਜਦੋਜਹਿਦ ਕੀਤੀ ਜਾ ਰਹੀ ਹੈ। ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਲਾਈਵ ਚੌਹਾਲ ਤੋਂ ਦਿਖਾ ਰਿਹਾ ਹਾਂ। ਚੌਹਾਲ ਕਮ ਸੇ ਕਮ ਹੁਸ਼ਿਆਰਪੁਰ ਤੋਂ ਇਹ 10-11 ਕਿਲੋਮੀਟਰ ਦੀ ਦੂਰੀ ਤੇ ਹੈ ਔਰ ਡਰਾਈਵਰ ਨੂੰ ਜਿਹੜਾ ਤੇ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਨਾਲ ਕੱਢਿਆ ਹੈ। ਜਦੋਂ ਡਰਾਈਵਰ ਨੂੰ ਕੱਢ ਰਹੇ ਆ, ਕਿਤੇ ਨਾ ਕਿਤੇ ਲੋਕਾਂ ਵੱਲੋਂ ਵੀ ਲਾਪਰਵਾਹੀ ਜਿਹੜੀ ਦਿਖਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਡਰਾਈਵਰ ਨੂੰ ਕੱਢਦੇ ਨੂੰ ਦੇਖ ਕੇ ਖੁਦ ਜਿਹੜਾ ਖਾਈ ਵੱਲ ਨੂੰ ਜਾ ਰਹੇ ਨੇ ਔਰ ਜਿਹੜਾ ਹਾਦਸਾ ਜਿਹੜਾ ਆ ਉਹ ਹੋਰ ਵੀ ਹੋ ਸਕਦਾ ਹੈ। ਔਰ ਤਸਵੀਰਾਂ ਤੁਹਾਨੂੰ ਸਾਈਡ ਤੇ ਵੀ ਦਿਖਾ ਰਿਹਾ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਇਹ ਜਾਮ ਲੱਗ ਚੁੱਕਾ ਹੈ। ਡਰਾਈਵਰ ਜਿਹੜਾ ਬਾਹਰ ਕੱਢ ਲਿਆ ਗਿਆ ਹੈ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਿਹਾ। ਡਰਾਈਵਰ ਜਿਹੜਾ ਇਹ ਬਾਹਰ ਕੱਢ ਲਿਆ ਹੈ ਸਹੀ ਸਲਾਮਤ ਡਰਾਈਵਰ। ਲੋਕਾਂ ਨੇ ਜਦੋਂ ਪਰ ਇਹ ਸੋਚ ਇੱਥੇ ਬੜੀ ਪ੍ਰਸ਼ੰਸਾ ਦੀ ਇਹ ਜਿਹੜੀ ਆਪਾਂ ਗੱਲ ਹੈ, ਲੋਕਾਂ ਨੇ ਜਿੱਥੇ ਆਪਣੀ ਹਿੰਮਤ ਦਿਖਾਈ ਹੈ, ਉੱਥੇ ਹੀ ਹਜੇ ਤੱਕ ਕੋਈ ਵੀ ਪੁਲਿਸ ਪ੍ਰਸ਼ਾਸਨ ਜਾਂ ਪੁਲਿਸ ਵੱਲੋਂ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇੱਥੇ ਕੋਈ ਵੀ ਪਹੁੰਚਿਆ ਨਹੀਂ ਆਈ। ਔਰ ਤਸਵੀਰਾਂ ਤੁਹਾਨੂੰ ਦਿਖਾ
ਬੰਦਾ ਹੀ ਬਾਹਰ ਕੱਢ ਲਿਆ, ਪ੍ਰਸ਼ਾਸਨ ਦੀ ਗੱਡੀ ਹੁਣ ਆਈ ਹੈ। ਬੰਦਾ ਬਾਹਰ ਕੱਢ ਲਿਆ ਸੀ। ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਘੁਲਦਿਆਂ ਨੂੰ। ਗੱਡੀ ਨੂੰ ਕਿੰਨੀ ਦੇਰ ਦਾ ਫੋਨ ਕੀਤਾ ਹੋਇਆ, ਗੱਡੀ ਹੱਲੇ ਤੱਕ ਨਹੀਂ ਪਹੁੰਚੀ। ਹੁਣ ਆਈ ਗੱਡੀ ਦੇਖੋ।
ਜਦੋਂ ਇਹਨੂੰ ਡਰਾਈਵਰ ਨੂੰ ਕੱਢ ਲਿਆ, ਇਹ ਗੱਡੀ ਡਿੱਗੀ ਕਿੱਦਾਂ ਮੰਨ ਲਓ?
ਇਹ ਪਤਾ ਨਹੀਂ ਜੀ ਕਿੱਦਾਂ ਡਿੱਗੀ ਆ, ਲੇਕਿਨ ਬੰਦੇ ਨੂੰ ਅਸੀਂ ਬਾਜਾਂ ਮਾਰੀਆਂ।
ਬੰਦਾ ਇੱਕੋ ਹੀ ਹੈ ਵਿੱਚ, ਹੋਰ ਤਾਂ ਅੱਛਾ, ਇਹ ਕੀ ਲੋਡ ਹੈ ਗੱਡੀ?
ਇੱਕੋ ਹੀ ਸੀਗਾ, ਇਹ ਕੱਢ ਲਿਆ।
ਹਾਂਜੀ, ਲੋਡ ਆ, ਲੋਡ।
ਕੀ ਆ ਗੱਡੀ ਦੇ ਵਿੱਚ?
ਇਹ ਪੂਰਾ ਲੋਡ ਆ।
ਇਹ ਹੱਥ ਦੇ ਵਿੱਚ ਤੁਹਾਡੇ ਸਰੀਆ ਫੜਿਆ ਹੋਇਆ?
ਇਹ ਸਰੀਆ ਦੇ ਭਰਾ ਰਾਡ ਆ।
ਰਾਡ ਆ, ਇਹ ਤੋੜ ਕੇ ਕੱਢੀ ਆ?
ਹਾਂਜੀ।
ਅੱਛਾ ਅੱਛਾ, ਤੇ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਸਾਰਾ ਕੁਛ ਆ, ਇੱਥੇ ਜਿਹੜੀ ਸ਼ਰਧਾਲੂ ਨੇ ਜਾਂ ਆਪਾਂ ਕਹਿ ਸਕਦੇ ਆਮ ਜਨਤਾ ਆ, ਆਮ ਜਨਤਾ ਨੇ ਹੌਸਲਾ ਦਿਖਾਇਆ ਔਰ ਇਹ ਜਦੋਜਹਿਦ ਕਰਨ ਤੋਂ ਬਾਅਦ ਇਹ ਡਰਾਈਵਰ ਨੂੰ ਜਿਹੜਾ ਬਾਹਰ ਕੱਢਿਆ ਗਿਆ ਹੈ ਔਰ ਬੜੀ ਹਿੰਮਤ ਦੀ ਗੱਲ ਹੈ। ਪਰ ਅਫਸੋਸ ਕਿ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਆ, ਜ਼ਿਲ੍ਹਾ ਪ੍ਰਸ਼ਾਸਨ ਜਿਹੜੇ ਦਾਅਵੇ ਕਰਦਾ ਸੀ ਵੀ ਪੁਲਿਸ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਹਨ, ਸੁਰੱਖਿਆ ਪ੍ਰਬੰਧ ਇੱਥੇ ਮਜ਼ਬੂਤ ਹਨ, ਪਰ ਕੋਈ ਵੀ ਇੱਥੇ ਅੱਧਾ ਪੌਣਾ ਘੰਟਾ ਹੋ ਗਿਆ ਜਦੋਜਹਿਦ ਕਰਦਿਆਂ ਨੂੰ, ਕੋਈ ਵੀ ਇੱਥੇ ਜਿਹੜਾ ਮੁਲਾਜ਼ਮ ਨਹੀਂ ਪਹੁੰਚਿਆ, ਪੁਲਿਸ ਅਧਿਕਾਰੀ ਨਹੀਂ ਪਹੁੰਚਿਆ। ਔਰ ਮੌਕੇ ਤੇ ਹੁਣ ਪੁਲਿਸ ਪਹੁੰਚੀ ਹੈ ਕਮ ਸੇ ਕਮ ਅੱਧੇ ਪੌਣੇ ਘੰਟੇ ਤੋਂ ਬਾਅਦ, ਜਦੋਂ ਕਿ ਡਰਾਈਵਰ ਨੂੰ ਸਹੀ ਸਲਾਮਤ ਜਿਹੜਾ ਇਹ ਕੱਢ ਲਿਆ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਭਾਰੀ ਸੰਖਿਆ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਇੱਥੇ ਦੇਖ ਕੇ ਹੁਣ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਨੇ, ਪਰ ਇਹ ਜਿਹੜਾ ਡਰਾਈਵਰ ਸਹੀ ਸਲਾਮਤ ਹੈ। ਤੇ ਤਸਵੀਰਾਂ ਤੁਸੀਂ ਸਾਹਮਣੇ ਦੇਖ ਰਹੇ ਹੋ।
ਔਰ ਜਿਹੜੀਆਂ ਪੁਲਿਸ ਮੌਕੇ ਤੇ ਪਹੁੰਚੀ ਹੈ ਔਰ ਇਹ ਘਟਨਾ ਤੋਂ ਬਾਅਦ ਜਿਹੜਾ ਆ, ਔਰ ਤੁਹਾਨੂੰ ਮੌਕੇ ਦੀ ਤਸਵੀਰ ਦਿਖਾ ਰਿਹਾ ਹੈ ਉਧਰਲੇ ਪਾਸੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਬੈਰੀਕੇਡ ਜਿਹੜਾ ਟੁੱਟਿਆ ਹੈ, ਬੈਰੀਕੇਡ ਤੁਸੀਂ ਦੇਖ ਸਕਦੇ ਹੋ, ਡਰਾਈਵਰ ਦੇ ਸੰਤੁਲਨ ਵਿਗੜਨੇ ਦੇ ਨਾਲ ਇਹ ਸਾਰਾ ਕੁਝ ਹੋਇਆ ਹੈ। ਤੇ ਦੇਖ ਸਕਦੇ ਹੋ, ਇਹ ਖਾਈ ਜਿਹੜੀ ਦਿਖਾਈ ਦੇ ਰਹੀ ਹੈ, ਇਹ ਪਹਿਲੀ ਚੜ੍ਹਾਈ ਤੇ ਹੈ ਔਰ ਜਿਹੜੀ ਖਾਈ ਕਾਫੀ ਡੂੰਘੀ ਹੈ, ਲੇਕਿਨ ਦਰਖਤਾਂ ਦੇ ਕਾਰਨ ਇਹ ਟਰੱਕ ਜਿਹੜਾ ਹੈ, ਲੋਡਡ ਟਰੱਕ ਹੈ, ਇਹ ਬਚ ਗਿਆ ਹੈ। ਔਰ ਜਿਹੜੀ ਇੱਥੇ ਬੈਰੀਕੇਡ ਲਗਾਇਆ ਗਿਆ ਸੀ, ਪੱਥਰ ਦੀ ਜਿਹੜੀ ਦੀਵਾਰ ਬਣਾਈ ਗਈ ਸੀ, ਸਾਰੀ ਪੂਰੀ ਤਰ੍ਹਾਂ ਨਾਲ ਢਹਿ ਗਈ ਹੈ। ਹੋ ਸਕਦਾ ਹੈ ਕਿ ਡਰਾਈਵਰ ਨੂੰ ਰਾਤ ਦਾ ਸਮਾਂ ਹੋਣ ਦੇ ਕਰਕੇ ਜਿਹੜਾ ਆ ਉਹ ਝਪਕੀ ਲੱਗ ਗਈ ਹੋਵੇ, ਅੱਖ ਜਿਹੜੀ ਆ ਲੱਗ ਗਈ ਹੋਵੇ, ਜਿਹਦੇ ਕਰਕੇ ਇਹ ਜਿਹੜਾ ਹਾਦਸਾ ਹੋ ਗਿਆ ਹੈ। ਕਿਸਮਤ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ ਔਰ ਸਾਰਾ ਸੁਰੱਖਿਅਤ ਹੈ। ਲੋਕਾਂ ਨੇ ਬਹੁਤ ਹਿੰਮਤ ਦਿਖਾਈ ਹੈ, ਪਰ ਜਾਮ ਲੱਗ ਚੁੱਕਾ ਹੈ ਤੇ ਕਾਫੀ ਬੜਾ ਜਿਹੜਾ ਨੀਚੇ ਤੱਕ ਜਿਹੜਾ ਜਾਮ ਲੱਗ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਹ ਮੌਕੇ ਤੋਂ ਜਿਹੜਾ ਰਾਤ 10:30 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਤੁਹਾਨੂੰ ਲਾਈਵ ਹੁਸ਼ਿਆਰਪੁਰ ਦੇ ਚੋਹਾਲ ਤੋਂ ਦਿਖਾ ਰਹੇ ਹਾਂ। ਹੁਸ਼ਿਆਰਪੁਰ ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ।
ਬਾਹਰ ਕੱਢ ਲਿਆ ਸੀ। ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਘੁਲਦਿਆਂ ਨੂੰ। ਗੱਡੀ ਨੂੰ ਕਿੰਨੀ ਦੇਰ ਦਾ ਫੋਨ ਕੀਤਾ ਹੋਇਆ, ਗੱਡੀ ਹੱਲੇ ਤੱਕ ਨਹੀਂ ਪਹੁੰਚੀ। ਹੁਣ ਆਈ ਗੱਡੀ ਦੇਖੋ।
ਜਦੋਂ ਇਹਨੂੰ ਡਰਾਈਵਰ ਨੂੰ ਕੱਢ ਲਿਆ, ਇਹ ਗੱਡੀ ਡਿੱਗੀ ਕਿੱਦਾਂ ਮੰਨ ਲਓ?
ਇਹ ਪਤਾ ਨਹੀਂ ਜੀ ਕਿੱਦਾਂ ਡਿੱਗੀ ਆ, ਲੇਕਿਨ ਬੰਦੇ ਨੂੰ ਇਹ ਬਾਜਾਂ ਮਾਰੀਆਂ।
ਬੰਦਾ ਇੱਕੋ ਹੀ ਹੈ ਵਿੱਚ, ਹੋਰ ਤਾਂ ਨਹੀਂ ਅੱਛਾ, ਇਹ ਕੀ ਲੋਡ ਗੱਡੀ?
ਇੱਕੋ ਹੀ ਸੀਗਾ, ਇਹ ਕੱਢ ਲਿਆ।
ਹਾਂਜੀ, ਲੋਡ ਆ, ਲੋਡ।
ਕੀ ਆ ਗੱਡੀ ਦੇ ਵਿੱਚ?
ਇਹ ਬੂਰਾ ਲੋਡ ਆ।
ਇਹ ਹੱਥ ਦੇ ਵਿੱਚ ਤੁਹਾਡੇ ਸਰੀਆ ਫੜਿਆ ਹੋਇਆ।
ਇਹ ਸਰੀਆ ਦੇ ਭਰਾ ਰਾਡ ਆ।
ਰਾਡ ਆ, ਇਹ ਤੋੜ ਕੇ ਕੱਢੀ ਹੈ ਮੰਨ ਲਓ। ਅੱਛਾ, ਅੱਛਾ। ਤੇ ਤੁਸੀਂ ਕਿੱਥੇ ਦੇ ਹੋ?
ਸਰ, ਅਸੀਂ ਚੋਹਾਲ ਦੇ ਹਾਂ ਜੀ ਇੱਥੇ।
ਚੋਹਾਲ ਦੇ, ਇਸੇ ਪਿੰਡ ਦੇ ਹੋ?
ਹਾਂਜੀ, ਇਸੇ ਪਿੰਡ ਦੇ।
ਤੇ ਇਹ ਜਿਹੜਾ ਹਾਦਸਾ ਹੋਇਆ, ਇਹ ਕਿੱਦਾਂ ਹੋਇਆ ਮਤਲਬ ਜਿਹੜਾ?
ਸਰ, ਇਹ ਡੰਗਾ ਪਹਿਲੇ ਕਾਫੀ ਦਿਨਾਂ ਤੋਂ ਨਾ ਪਹਿਲੇ ਖਾਰ ਪਈ ਸੀ, ਡੰਗਾ ਡਿੱਗਿਆ ਸੀਗਾ ਪਹਿਲੇ ਮੀਂਹ ਮੂੰਹ ਕਰਕੇ।
ਅੱਛਾ।
ਤੇ ਉਹਦੇ ਕਰਕੇ ਖਾਰ ਪਈ ਸੀਗੀ ਤੇ ਲੋਕੀ ਗੱਡੀਆਂ ਗੁੱਡੀਆਂ ਨਹੀਂ ਲਾਉਂਦੇ ਸੀ, ਪਤਾ ਸੀ ਪਹਿਲੇ ਟੋਆ ਪਿਆ ਤੇ ਖਾਰ ਪਈ ਆ। ਤੇ ਉਸ ਕਰਕੇ ਸਰ ਇਹ ਅੱਜ ਅਚਾਨਕ ਹੀ ਪਤਾ ਨਹੀਂ ਨਾ ਗੱਡੀ ਲੈ ਕੇ ਆਏ ਆ ਤੇ ਇਹਨਾਂ ਨੂੰ ਮੂਹਰੇ ਪਤਾ ਨਹੀਂ ਲੱਗਾ ਟੋਆ ਆ ਪਿਆ ਤੇ ਗੱਡੀ ਲੱਗੇ ਉੱਥੇ ਲਾਣ ਤੇ ਸਾਈਡ ਨੂੰ ਲੱਗੇ ਨੱਪਣ, ਰਸ਼ ਪਿਆ ਮੇਲਿਆਂ ਕਰਕੇ। ਤੇ ਫਿਰ ਇਹ ਗੱਡੀ ਥੱਲੇ ਥੱਲੇ ਪਲਟੀ ਖਾ ਗਈ ਜੀ ਫਿਰ।
ਪਲਟੀ ਖਾ ਗਈ। ਬਚਾਅ ਹੋ ਗਿਆ?
ਹਾਂਜੀ, ਡਰਾਈਵਰ ਦਾ ਬਚਾਅ ਹੋ ਗਿਆ ਜੀ।
ਇਹ ਸਭ ਤੋਂ ਵੱਡੀ ਹੈਗੀ PWD ਦੀ ਮਿਹਰਬਾਨੀ। ਇਹਨਾਂ ਨੂੰ ਉਦੋਂ ਵੀ ਅਸੀਂ ਕਿਹਾ, ਮੈਂ ਕਿਹਾ ਭਾਜੀ ਇਹ ਡੰਗਾ ਪੈਂਦਾ ਵੀ ਇੱਥੇ ਕੋਈ ਨਾ ਕੋਈ ਸਿਸਟਮ। ਅਸੀਂ ਜੰਮਣ ਪਲਣ ਸਾਡਾ ਇੱਥੇ ਹੀ ਆ।
ਅੱਛਾ।
ਇਹ ਤਾਂ ਭਾਜੀ ਨਾਰਮਲ, ਅਸੀਂ ਤਾਂ ਪਤਾ ਨਹੀਂ ਕਿੰਨੀਆਂ ਕੱਢ ਕੇ ਹਟੇ ਹਾਂ।
ਅੱਛਾ, ਪਹਿਲਾਂ ਵੀ ਹੋਇਆ?
ਹਾਂ, ਪਹਿਲਾਂ ਉੱਪਰ ਬੱਸ ਪਲਟੀ ਆ ਤੋਂ 7 ਸਾਲ ਪਹਿਲਾਂ।
ਅੱਛਾ।
ਉਹ ਹੀ ਕੱਲੀਆਂ 'ਚ ਪਾ ਕੇ ਲਿਆਏ ਸੀ ਬੰਦੇ ਉਹ। ਠੀਕ ਹੈ ਜੀ।
ਇਹਨਾਂ ਪ੍ਰਸ਼ਾਸਨ ਨੂੰ
ਇਹ ਭਾਈ ਗਲਤੀ ਇਹਨਾਂ ਦੀ ਹੈ ਭਾਜੀ।
ਸਰ, ਪਹਿਲੇ ਵੀ ਇਹਨਾਂ ਨੇ
ਜੇ ਡੰਗਾ ਪੱਕਾ ਹੁੰਦਾ ਨਾ ਗੱਡੀ ਬਹਿੰਦੀ ਏ। ਗਲਤੀ ਉਹਦੀ ਵੀ ਨਹੀਂ, ਕਿ ਮੁੰਡੇ ਨੇ ਮੂਹਰੇ ਕੱਟ ਮਾਰਿਆ ਭਾਜੀ, ਲੋਡ ਗੱਡੀ ਆ। ਇਹ ਲੋਕੀ ਸਮਝਦੇ ਲੋਡ ਗੱਡੀ ਨੂੰ ਮਜ਼ਾਕ।
ਸਰ, ਪ੍ਰਸ਼ਾਸਨ ਸਰ, ਪ੍ਰਸ਼ਾਸਨ ਨੂੰ ਚਾਹੀਦਾ ਕਿ ਪਹਿਲੇ ਮੇਲਿਆਂ ਪਤਾ ਵੀ ਮੇਲੇ ਚੱਲਣੇ ਆ ਮਾਤਾ ਦੇ, ਇਹ ਮੇਲੇ ਤੋਂ ਪਹਿਲੇ ਕੰਮ ਹੋਣਾ ਚਾਹੀਦਾ ਸੀਗਾ, ਪਰ ਲੇਕਿਨ ਨਹੀਂ ਕਰਵਾਇਆ ਗਿਆ।
ਮੈਂ ਵੀ ਡਰਾਈਵਰੀ ਲਾਈਨ ਤੇ ਅੰਕਲ।
ਇਹ ਅਣਗਹਿਲੀ ਕੀਤੀ ਗਈ, ਇੱਕ ਅਣਗਹਿਲੀ ਹੈ, ਇਹ ਨਹੀਂ ਕੀਤਾ ਗਿਆ। ਪਤਾ ਵੀ ਮੇਲੇ
ਆ, ਰੱਬ ਨਾ ਕਰੇ ਕਿਤੇ ਪਾਸੇ ਡਿੱਪਣ ਦੀ।
ਪਤਾ ਵੀ ਮੇਲੇ ਚੱਲਣੇ ਆ ਮਾਤਾ ਦੇ, ਪਰ ਫਿਰ ਵੀ ਇਹ ਪਹਿਲੇ ਵੀ ਪਾਇਆ ਗਿਆ, ਪਹਿਲੇ ਵੀ ਪਾਇਆ ਗਿਆ, ਫਿਰ ਵੀ ਨਹੀਂ ਕਰਵਾਇਆ ਗਿਆ ਕੰਮ ਇਹ।
ਠੀਕ।